ਸਾਡੇ ਭਾਈ ਲੱਗੀਆਂ ਸਾਉਣ ਦੀਆਂ ਤੀਆਂ। ਜਦੋਂ ਸਾਉਣ ਦੀਆਂ ਤੀਆਂ ਲੱਗੀਆਂ ਤੇ ਦੀਦੀ ਤਾਂ ਛੇਤੀ ਛੇਤੀ ਭੱਜ ਆਈ ਤਿਆਰ ਹੋ ਕੇ, ਕਹਿੰਦੀ ਮੈਂ ਛੇਤੀ ਜਾਵਾਂ, ਕਿਤੇ ਲੇਟ ਨਾ ਹੋ ਜਾਂ ਸਮੇਂ ਤੋਂ। ਜਦ ਦੀਦੀ ਛੇਤੀ ਛੇਤੀ ਭੱਜ ਆਈ ਤੇ ਘਰੇ ਕੋਈ ਦਾਲ ਸਬਜ਼ੀ ਹੈ ਨਹੀਂ ਸੀ ਖਾਣ ਨੂੰ। ਉਧਰੋਂ ਵੀਰ ਜੀ ਆ ਗਏ ਰੋਟੀ ਖਾਣ। ਅੱਛਾ। ਰੋਟੀ ਖਾਣ ਜਦੋਂ ਆ ਗਏ ਤੇ ਤੀਆਂ ਦੇ ਚਾਅ 'ਚ ਸਬਜ਼ੀ ਬਣਾਉਣੀ ਭੁੱਲ ਗਈ। ਅੱਛਾ। ਨਾ ਘਰੇ ਕੁਛ ਬਣਾਉਣ ਨੂੰ ਰੱਖਿਆ ਲੈ ਕੇ। ਹਾਂ। ਤੇ ਉਹ ਤਾਂ ਆ ਕੇ ਬੋਲਣ ਲੱਗ ਗਏ ਵੀ ਛੇਤੀ ਰੋਟੀ ਲਿਆ। ਹਾਂ। ਡਰਦੀ ਫੇਰ ਨਾ ਤਾਂ ਉਹਨੂੰ ਸਬਜ਼ੀ ਲੱਭੇ, ਨਾ ਬਣਾਉਣ ਨੂੰ ਕੁਛ ਲੱਭੇ। ਫੇਰ ਗਈ ਛੇਤੀ ਛੇਤੀ ਕਦੇ ਹਰਦੀਪ ਦੀਦੀ ਤੋਂ ਪੁੱਛੇ, ਕਦੇ ਜੱਸ ਤੋਂ ਪੁੱਛੇ, ਸਬਜ਼ੀ ਫੇਰ ਨਾ ਮਿਲੀ। ਫੇਰ ਹੌਲੀ ਕੁ ਦੇਣੇ ਗਈ ਟੋਭੇ ਤੇ।
ਨਿੱਕੀ ਕੁ ਟੋਭੇ ਤੇ ਚਲੀ ਗਈ।
ਪੰਜ ਸੱਤ ਡੱਡੂ ਫੜ ਲਿਆਈ। ਫੜ ਲਿਆਈ ਆ ਕੇ ਹੌਲੀ ਕੁ ਦੇਣੇ ਬਣਾ ਕੇ। ਕਹਿੰਦੇ ਜਦੋਂ ਜਦੋਂ ਧਰੇ ਮੂਹਰੇ, ਉਹ ਕਹਿੰਦੇ ਵੀ ਕਾਹਦੀ ਸਬਜ਼ੀ ਆ?
ਵਿਸਲ ਲਵਾਤੀ।
ਕਹਿੰਦੀ ਖਾ ਲੋ ਸਿੰਘ ਜੀ, ਸਬਜ਼ੀ ਟੈਂ ਟੈਂ ਦੀ ਆ, ਖਾ ਲੋ ਸਿੰਘ ਜੀ, ਸਬਜ਼ੀ ਟੈਂ ਟੈਂ ਦੀ ਆ, ਖਾ ਲੋ ਸਿੰਘ ਜੀ, ਸਬਜ਼ੀ ਟੈਂ ਟੈਂ ਦੀ ਆ, ਖਾ ਲੋ ਸਿੰਘ ਜੀ, ਸਬਜ਼ੀ ਟੈਂ ਟੈਂ ਦੀ ਆ।
ਰੋਟੀ ਲੈ ਕੇ ਗਈ ਸੀ ਮਰੂਦਾਂ ਵਾਲੇ ਬਾਗ 'ਚ,
ਛੰਨਾ ਮੇਰਾ ਰਹਿ ਗਿਆ ਮਰੂਦਾਂ ਵਾਲੇ ਬਾਗ ਮਾ, ਛੰਨਾ ਮੇਰਾ ਰਹਿ ਗਿਆ
ਮਰੂਦਾਂ ਵਾਲੇ ਬਾਗ। ਸੱਸ ਵੀ ਲੜਦੀ, ਸਹੁਰਾ ਵੀ ਲੜਦਾ,
ਮਾਹੀ ਮੇਰਾ ਲੜਦਾ ਬੰਦੂਕ ਤਣ ਤਣ ਕੇ,
ਮਾਹੀ ਮੇਰਾ ਲੜਦਾ ਬੰਦੂਕ ਤਣ ਤਣ ਕੇ, ਮਾਹੀ ਮੇਰਾ ਲੜਦਾ ਬੰਦੂਕ ਤਣ ਤਣ ਕੇ, ਮਾਹੀ ਮੇਰਾ।
ਤੂੰ ਵੀ ਲੜੇ ਵੇ ਤੇਰੀ ਮਾਂ ਵੀ ਲੜੇ, ਤੂੰ ਵੀ ਲੜੇ ਵੇ ਤੇਰੀ ਮਾਂ ਵੀ ਲੜੇ, ਨਾਲੇ ਵੱਟੇ ਪੈਣ ਜੀ, ਤੁਹਾਡਾ ਸਾਰੇ ਟੱਬਰ ਦਾ ਏਕਾ ਵੇ ਮੈਂ ਕੱਲੀ ਡੈਂਗਦੀ, ਤੁਹਾਡਾ ਸਾਰੇ ਟੱਬਰ ਦਾ ਏਕਾ ਵੇ ਮੈਂ ਕੱਲੀ ਡੈਂਗਦੀ, ਤੁਹਾਡਾ ਸਾਰੇ ਟੱਬਰ ਦਾ ਏਕਾ ਵੇ ਮੈਂ ਕੱਲੀ ਡੈਂਗਦੀ। ਤੇਰੀ ਆਈ, ਤੇਰੀ ਆਈ, ਤੇਰੀ ਆਈ ਤੇਰੀ ਮਾਈ, ਮੈਂ ਕਿਉਂ ਮਰਾਂ ਜ਼ਾਲਮਾ ਵੇ ਮੈਂ ਘਰੋਂ ਬਗਾਨੇ ਆਈ, ਮੈਂ ਕਿਉਂ ਮਰਾਂ ਜ਼ਾਲਮਾ ਵੇ ਮੈਂ ਘਰੋਂ ਬਗਾਨੇ ਆਈ, ਵੇ ਕਿਉਂ ਮਰਾਂ ਜ਼ਾਲਮਾ ਵੇ ਮੈਂ ਘਰੋਂ ਬਗਾਨੇ ਆਈ, ਮੈਂ ਕਿਉਂ।
ਅਸੀਂ ਬਾਰੀ ਬਰਸੀ ਖੜ ਕੇ ਲਿਆਂਦੀ ਜੁੱਤੀ, ਖੜ ਕੇ ਲਿਆਂਦੀ ਜੁੱਤੀ, ਮੁੰਡਿਆਂ ਦੀ ਬਾਂਦਰ ਵਰਗੀ ਸੁੱਤੀ ਨੀ ਮੁੰਡਿਆਂ ਦੀ ਬਾਂਦਰ ਵਰਗੀ ਸੁੱਤੀ।
ਇੱਦਾਂ ਦੀਆਂ ਹੋਰ ਵੀਡੀਓਜ਼ ਦੇਖਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਸ਼ੇਅਰ ਕਰੋ, ਲਾਈਕ ਕਰੋ ਤੇ ਦੇਖਦੇ ਰਹੋ The Real Punjab।